ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜ਼ਰੂਰੀ ਸੂਚਨਾ ਭਾਈ Amritpal Singh ਦੇ ਲਈ ਬਹੁਤ ਵੱਡੀ, ਇੱਕ ਅੰਤਿਮ ਫੈਸਲਾ ਹੋਣ ਜਾ ਰਿਹਾ ਭਾਈ Amritpal Singh ਤੇ। ਜਿਹੜੀ ਸੁਣਵਾਈ ਹੈ, ਉਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਇੱਕ ਅਪਡੇਟ ਰੱਖਣ ਜਾ ਰਿਹਾ, ਜਿਹੜੀ ਕਿ ਹਿਲਾ ਦੇਣ ਵਾਲੀ ਖਬਰ ਹੈ, ਹੈਰਾਨ ਕਰ ਦੇਣ ਵਾਲੀ ਖਬਰ ਹੈ, ਜਿਹੜੀ ਮੈਂ ਤੁਹਾਨੂੰ ਰਾਤ ਦੱਸੀ ਸੀ ਲਾਈਵ ਦੇ ਵਿੱਚ। ਇਹ ਦਰਅਸਲ ਸੱਚ ਹੈ ਵੀ ਜਿਹੜਾ ਇਹ ਮੰਜ਼ਰ ਹੈ, ਇਹ ਪੰਜਾਬ ਦੇ ਲੋਕਾਂ ਨੂੰ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਭਾਈ Amritpal Singh ਤੇ ਆਖਰੀ ਸੁਣਵਾਈ, ਉਹਦੇ ਵਿੱਚ ਰਿਹਾਈ ਤੇ ਜਾਂ ਫਿਰ ਸਜ਼ਾ, ਇਹ ਦੋ ਪਹਿਲੂ ਨੇ। ਪਰ ਮੈਂ ਤੁਹਾਡੇ ਲਈ ਇੱਕ ਅਪਡੇਟ ਲੈ ਕੇ ਆਇਆ ਜਿਹਦੇ ਵਿੱਚ ਬਹੁਤ ਵੱਡਾ ਰਾਜ਼ ਛੁਪਿਆ ਹੋਇਆ। ਪੰਜਾਬ ਦੇ ਉਸ ਸੂਰਵੀਰ ਨੂੰ ਬੰਦ ਕੀਤਾ ਹੋਇਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਹੁਤ ਸਾਰਾ ਸਮਾਂ ਹੋ ਗਿਆ, ਜਿਹਦੇ ਵਿੱਚ ਸੰਵਿਧਾਨਿਕ ਤੌਰ ਤੇ 1 ਸਾਲ ਦੇ ਲਈ ਪਰੋਲ ਦਾ ਜਿਹੜਾ ਪ੍ਰਾਵਧਾਨ ਆਉਂਦਾ 1 ਸਾਲ ਦੇ ਵਿੱਚ, ਉਹਨਾਂ ਦੇ ਵੀ ਉਹ ਹੱਕਦਾਰ ਨਹੀਂ ਰੱਖੇ ਸਰਕਾਰ ਨੇ। ਦੂਜਾ, ਇੱਕ ਪਾਸੇ ਰਾਮ ਰਹੀਮ ਨੂੰ ਪਰੋਲ ਮਿਲਦੀ ਹੈ ਤਾਂ ਉਹ 1 ਸਾਲ ਦੇ ਵਿੱਚ ਕਈ ਕਈ ਵਾਰ ਬਾਹਰ ਆ ਜਾਂਦਾ। ਤਾਂ ਹੁਣ ਜਿਹੜੀ ਤੁਸੀਂ ਅਪਡੇਟ ਸੁਣਨ ਜਾ ਰਹੇ ਹੋ, ਮੈਂ ਤੁਹਾਨੂੰ ਅਪਡੇਟ ਸੁਣਾਵਾਂ ਤਾਂ ਮੇਰੀ ਅਪੀਲ ਹੈ, ਤੁਹਾਡਾ ਆਪਣਾ ਫਰਜ਼ ਸਮਝ ਕੇ ਜੇਕਰ ਤੁਸੀਂ ਵਾਕਈ ਪੰਜਾਬੀ ਹੋ ਤਾਂ ਇਸ ਗੱਲ ਨਾਲ ਦਰਦ ਰੱਖਦੇ ਹੋ ਕਿ ਭਾਈ Amritpal Singh ਦੇ ਨਾਲ ਗਲਤ ਹੋਇਆ, ਤਾਂ ਇਸ ਗੱਲ ਨੂੰ ਹਰ ਚੁੱਲ੍ਹੇ ਤੱਕ, ਹਰ ਘਰ ਦੇ ਵਿੱਚ ਇਹ ਅਪਡੇਟ ਤੁਸੀਂ ਆਪਣਾ ਫਰਜ਼ ਸਮਝ ਕੇ ਇਹ ਪਹੁੰਚਾਉਣੀ ਹੋਊਗੀ, ਕਿਉਂਕਿ ਇਹ ਇੱਕ ਬੰਦੇ ਦੀ ਗੱਲ ਨਹੀਂ ਹੈ, ਇਹ ਬਹੁਤ ਸਾਰੀਆਂ ਜ਼ਿੰਦਗੀਆਂ ਦੇ ਨਾਲ ਜੁੜੀ ਹੋਈ ਗੱਲ ਹੈ। ਕਿੰਨੇ ਲੋਕਾਂ ਨੂੰ ਬਚਾਉਣ ਨਿਕਲਿਆ ਸੀ ਭਾਈ Amritpal Singh, ਅੱਜ ਉਹਦੀ ਜ਼ਿੰਦਗੀ ਤੇ ਭਾਰੀ ਪੈਣ ਜਾ ਰਹੀ ਹੈ। ਅੰਤਿਮ ਫੈਸਲਾ, ਅੰਤਿਮ ਘੜੀ, ਰਿਹਾਈ ਜਾਂ ਫਿਰ ਸਜ਼ਾ। ਤਾਂ ਸੁਣੋ ਇਮਾਨ ਸਿੰਘ ਖਾਰਾ ਵਕੀਲ ਕੀ ਕਹਿ ਰਿਹਾ। ਪਹਿਲਾਂ ਤੁਸੀਂ ਇਹਨਾਂ ਦੇ ਮੂੰਹੋਂ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸ ਮੁੱਦੇ ਤੇ ਬੇਹੱਦ ਜ਼ਿਆਦੇ, ਬੇਹੱਦ ਜ਼ਿਆਦੇ ਡਰਾ ਦੇਣ ਵਾਲੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ, ਜਿਹੜੀਆਂ ਸਾਡੇ ਪੰਜਾਬ ਦੇ ਲੋਕਾਂ ਨੂੰ ਸੁਣਨੀਆਂ ਵੀ ਜ਼ਰੂਰੀ ਨੇ, ਸਮਝਣੀਆਂ ਵੀ ਜ਼ਰੂਰੀ ਨੇ ਤੇ ਸ਼ੇਅਰ ਕਰਨਾ ਤਾਂ ਜ਼ਰੂਰੀ ਹੈ, ਕਿਉਂਕਿ ਜੇਕਰ ਸਾਡੀ ਆਵਾਜ਼ ਪੰਜਾਬ ਤੱਕ ਜਾਂਦੀ ਹੈ, ਪੂਰੇ ਪੰਜਾਬ ਤੱਕ, ਮੈਂ ਕਹੂੰਗਾ ਹਰ ਕੋਨੇ ਦੇ ਵਿੱਚ, ਮੈਂ ਤਾਂ ਕਹੂੰਗਾ ਪੰਜਾਬ ਤੋਂ ਬਾਹਰ ਤੱਕ ਸਾਡਾ ਜਿਹੜੀ ਆਵਾਜ਼ ਆ ਤੁਹਾਡੇ ਲੋਕਾਂ ਲਈ, ਤੁਹਾਡੇ ਆਪਣੇ ਲਈ, ਮੈਂ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦਾ ਇਹਨਾਂ ਸੂਰਵੀਰਾਂ ਯੋਧਿਆਂ ਲਈ, ਕਿਉਂਕਿ ਇਹ ਉਹ ਘੜੀ ਹੈ ਭਾਈ Amritpal Singh ਤੇ ਜਿਹੜੀ ਨੇ ਬੇਹੱਦ ਜ਼ਿਆਦੇ ਪਰਿਵਾਰ ਨੂੰ ਤਾਂ ਹਿਲਾਉਣਾ ਹੀ ਸੀ, ਜਿਹੜੇ Amritpal Singh ਨੂੰ ਚਾਹੁਣ ਵਾਲੇ ਸਾਥੀ, ਜਿਨ੍ਹਾਂ ਨੇ ਵੱਡੀ ਲੀਡ ਦੇ ਨਾਲ ਉਹਨੂੰ ਜਿਤਾਇਆ ਸੀ, ਉਹਨਾਂ ਲਈ ਵੀ ਬਹੁਤ ਜ਼ਿਆਦੇ ਦੁਖਦਾਈ ਘੜੀ ਹੋ ਸਕਦੀ ਆ ਤੇ ਨਹੀਂ ਵੀ ਹੋ ਸਕਦੀ। ਦੋਵੇਂ ਹੀ ਗੱਲਾਂ ਨੇ, ਰਿਹਾਈ ਜਾਂ ਫਿਰ ਸਜ਼ਾ। ਸੁਣੋ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ 2 ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ, ਜੋ ਭਾਈ Amritpal Singh ਅਤੇ ਸਾਰੇ ਸਾਥੀਆਂ ਦੇ ਨਾਲ ਮੁਲਾਕਾਤ ਹੋਈ ਹੈ, ਸਾਰੇ ਚੜ੍ਹਦੀ ਕਲਾ ਵਿਖੇ। ਜਦੋਂ ਜੇਲ੍ਹ ਵਿੱਚ ਬੈਠੇ ਸਾਂ ਇੱਕ ਬੜੀ ਦੁਖਦਾਈ ਖਬਰ ਹੈ ਜੋ ਸੁਣਨ ਨੂੰ ਮਿਲੀ ਹੈ ਕਿ ਜੋ ਭਾਈ ਬਸੰਤ ਸਿੰਘ ਦੌਲਤਪੁਰਾ ਨੇ, ਉਹਨਾਂ ਦੇ ਮਾਤਾ ਜੀ ਜੋ ਸਦੀਵੀ ਵਿਛੋੜਾ ਦੇ ਕਰਕੇ ਸੱਚਖੰਡ ਵਿਖੇ ਜਾ ਬਿਰਾਜੇ।
ਗੌਰ ਨਾਲ ਸੁਣਨਾ ਮੇਰਾ ਵੀਰ।
ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਪੈਰੋਲ ਦੇ ਕਰਕੇ ਪੰਜਾਬ ਲਿਆਂਦਾ ਜਾਵੇ, ਤਾਂ ਜੋ ਕਿ ਜੋ ਆਪਦੇ ਮਾਤਾ ਜੀ ਦੀ ਹੈ, ਉਹ ਜੋ ਅੰਤਿਮ ਸੰਸਕਾਰ ਹੈ ਉਹ ਕਰ ਸਕਣ। ਬਾਕੀ ਜੋ ਭਾਈ Amritpal Singh ਦੀ ਪ੍ਰਧਾਨਗੀ ਅਧੀਨ ਬਣਨ ਜਾ ਰਹੀ ਪੋਲੀਟੀਕਲ ਪਾਰਟੀ ਦਾ ਜੋ ਕੰਮ ਹੈ ਔਰ ਜੋ ਤਰੀਕੇ ਨਾਲ ਚੱਲ ਰਿਹਾ ਹੈ, ਸਾਰੇ ਸਿੰਘਾਂ ਦੇ ਕੇਸਾਂ ਦੀ ਸੁਣਵਾਈ ਵੀ ਪਰਸੋਂ ਹੈ, ਸੋਮਵਾਰ ਨੂੰ, ਜੋ ਵੀ ਫਾਈਨਲ ਸੁਣਵਾਈ ਹੋ ਰਹੀ।
ਫਾਈਨਲ ਸੁਣਵਾਈ ਪੰਜਾਬੀਓ, ਫਾਈਨਲ ਸੁਣਵਾਈ ਹੈ ਸੋਮਵਾਰ ਨੂੰ, ਯਾਨੀ ਅੱਜ। ਅੱਜ ਇੱਕ ਐਸੀ ਸੁਣਵਾਈ ਜਿਹਦੇ ਵਿੱਚ ਭਾਈ Amritpal Singh ਦੀ ਜ਼ਿੰਦਗੀ ਪੂਰੀ ਦਾਅ ਤੇ ਲੱਗੀ ਹੋਈ ਹੈ, ਪੂਰੀ ਦਾਅ ਤੇ। ਕਿਵੇਂ? ਜਾਂ ਤਾਂ ਹੋਊਗੀ ਰਿਹਾਈ, ਪਰੋਲ ਮਿਲਣ ਦੇ ਚਾਂਸ, ਤੇ ਜਾਂ ਫਿਰ ਭਾਈ Amritpal Singh ਨੂੰ ਹੋਰ ਸ਼ਿਕੰਜੇ ਦੇ ਵਿੱਚ ਲਿਆ ਜਾਊਗਾ। ਇਹ ਮੈਂ ਤੁਹਾਡੇ ਸਾਹਮਣੇ ਪਹਿਲਾਂ ਹੀ ਸਾਫ਼ ਕਰ ਦਿੱਤੀ ਗੱਲ, ਕਿਉਂਕਿ ਇੱਕ ਇਹ ਫਾਈਨਲ ਫੈਸਲਾ, ਅੰਤਿਮ ਘੜੀ, ਮੈਂ ਪਹਿਲਾਂ ਕਿਹਾ ਸੀ ਨਾ ਵੀ ਅੰਤਿਮ ਘੜੀ ਦਾ ਫੈਸਲਾ, ਰਿਹਾਈ ਜਾਂ ਫਿਰ ਸਜ਼ਾ। ਜਾਂ ਤਾਂ ਫਿਰ ਇਹਨੂੰ ਪੱਕੇ ਤੌਰ ਤੇ ਸਾਡੇ ਸੂਰਵੀਰ ਯੋਧੇ ਨੂੰ ਇਹ ਸਰਕਾਰਾਂ, ਇਹ ਸਿਸਟਮ, ਇਹ ਪ੍ਰਸ਼ਾਸਨ, ਇਹ ਸਭ ਜ਼ਿੰਮੇਵਾਰ ਹੋਣਗੇ ਕਿ ਉਹਨੂੰ ਬੰਦ ਕਰਦੇ ਨੇ ਜਾਂ ਫਿਰ ਪੰਜਾਬ ਦੇ ਲੋਕਾਂ ਦੀਆਂ ਆਵਾਜ਼ਾਂ ਸੁਣ ਕੇ, ਪੰਜਾਬ ਦੇ ਲੋਕਾਂ ਦੇ ਦਰਦ ਨੂੰ ਦੇਖ ਕੇ ਭਾਈ Amritpal Singh ਦੇ ਲਈ ਜੋ ਜੋ ਇਹਨਾਂ ਨੇ ਕੀਤਾ, NSA ਧੱਕੇ ਦੇ ਨਾਲ ਲਾਈ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ, ਜਿਹੜਾ ਕਿ ਉਸ ਤੇ ਪ੍ਰਾਵਧਾਨ ਨਹੀਂ ਬਣਦਾ ਸੀ, ਉਹ ਇਲੀਗਲ ਲਾਇਆ ਹੋਇਆ, ਲੀਗਲ ਨਹੀਂ ਲਾਇਆ। ਇਹ ਤੁਹਾਨੂੰ ਕਬੂਲ ਕਰਨਾ ਪੈਣਾ, ਕਿਉਂਕਿ ਇਹ ਸੰਵਿਧਾਨਿਕ ਤੌਰ ਤੇ ਇਹਨਾਂ ਨੇ ਸੰਵਿਧਾਨ ਦਾ ਹੀ ਦਰਅਸਲ ਘਾਣ ਕਰ ਦਿੱਤਾ। ਇੱਕ ਬੇਦੋਸ਼ੇ ਬੰਦੇ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜਿਹੜੀ ਪੰਜਾਬ ਦੇ ਕੋਸੋਂ ਦੂਰ, ਪਤਾ ਨਹੀਂ ਅਸਾਮ ਦੇ ਵਿੱਚ ਪੈਂਦੀ ਹੈ, ਤਾਂ ਉੱਥੇ ਲਿਜਾ ਸਿੱਟੇ ਨੇ ਸਾਡੇ ਕਈ ਨੌਜਵਾਨ। ਪਹਿਲਾਂ ਦੇ ਵੀ ਕਈ ਬੰਦੀ ਸਿੰਘ ਬੰਦ ਨੇ, ਉਹਨਾਂ ਬਾਰੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਵਿਚਾਰ ਚਰਚਾ ਹੁੰਦੀ ਹੈ। ਵੈਸੇ ਤਾਂ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਬਾਬਾ ਰਾਜਾ ਰਾਜ ਸਿੰਘ ਡਟੇ ਹੋਏ ਨੇ, ਹੋਰ ਕਈ ਸਿੱਖ ਜਥੇਬੰਦੀਆਂ ਡਟੀਆਂ ਨੇ, ਪਰ ਜਿਹੜਾ ਹੁਣ ਭਾਈ Amritpal Singh ਦਾ ਮੁੱਦਾ ਹੈ, ਇਹਨੂੰ ਵੀ ਦਰਅਸਲ ਉਹੀ ਘੁਮਾ ਕੇ ਉਸੇ ਪਾਸੇ ਨੂੰ ਲਿਜਾਇਆ ਜਾ ਰਿਹਾ, ਜਿਹੜੇ ਕਿ ਬੰਦੀ ਸਿੰਘ, ਜਿਹਨੂੰ ਆਪਾਂ ਕਹਿੰਦੇ ਹਾਂ ਬੰਦੀ ਸਿੰਘ, ਬੰਦੀ ਸਿੰਘਾਂ ਦੇ ਨਾਲ ਇਹਨੂੰ ਜੋੜਿਆ ਜਾ ਰਿਹਾ। ਹੁਣ ਤੁਸੀਂ ਸਮਝੋ, ਇਹਨਾਂ ਨੂੰ ਵੀ ਬੰਦੀ ਸਿੰਘਾਂ ਦੇ ਨਾਲ ਸ਼ਾਮਲ ਕਰ ਦੇਣਗੇ ਕਿ ਇਹਨਾਂ ਨੂੰ ਵੀ 30 30, 32 32 ਸਾਲ ਅੰਦਰ ਰੱਖਿਆ ਜਾਵੇ, ਇਹਨਾਂ ਦੀ ਜ਼ਿੰਦਗੀ ਗਾਲ ਦਿੱਤੀ ਜਾਵੇ, ਤਾਂ ਕਿ ਕੋਈ ਹੋਰ ਪੰਜਾਬ ਦੇ ਵਿੱਚੋਂ ਨੌਜਵਾਨ ਉੱਠ ਕੇ ਇਹ ਗੱਲ ਨਾ ਕਵੇ ਕਿ ਮੈਂ ਪੰਜਾਬ ਦੇ ਹੱਕਾਂ ਲਈ ਗੱਲ ਕਰਦਾ, ਮੈਂ ਪੰਜਾਬ ਦੀ ਕੌਮ ਲਈ ਗੱਲ ਕਰਦਾ ਤੇ ਮੈਂ ਪੰਜਾਬ ਦੇ ਲਈ ਲੜਨਾ। ਇਹ ਦਰਅਸਲ ਉੱਠਣ ਵਾਲੀਆਂ ਆਵਾਜ਼ਾਂ ਨੂੰ ਬੰਦ ਕਰਨਾ ਚਾਹੁੰਦੇ ਨੇ। ਤਾਂ ਹੁਣ ਇਸ ਤੇ ਪ੍ਰਕਿਰਿਆ ਤੁਹਾਡੀ ਹੋਣੀ ਹੈ। ਤੁਸੀਂ ਜੇਕਰ ਚਾਹੋ, ਮੈਂ ਅਕਸਰ ਕਹਿਣਾ ਹੁੰਦਾ, ਰਾਤ ਵੀ ਮੈਂ ਤੁਹਾਨੂੰ ਲਾਈਵ ਦੇ ਵਿੱਚ ਕਿਹਾ ਸੀ ਵੀ ਜੇਕਰ ਤੁਸੀਂ ਆਪਣੀ ਇੱਕ ਆਵਾਜ਼, ਤੁਹਾਡੀ ਸਾਰਿਆਂ ਦੀ, ਸਾਡੀ ਆਪਣੀ, ਇਕੱਠੀ ਹੋ ਕੇ ਗੂੰਜੇ, ਇੱਕ ਦਿਨ ਦੇ ਵਿੱਚ ਪੰਜਾਬ ਨਹੀਂ ਬਲਕਿ ਸੈਂਟਰ ਗੌਰਮੈਂਟ ਦਾ ਤਖਤਾ ਪਲਟ ਕਰ ਦੇ। ਹਕੂਮਤਾਂ ਨੇ ਕਿੰਨੀਆਂ ਨੇ ਰਾਜ ਕੀਤਾ ਇਸ ਪੰਜਾਬ ਦੇ ਵਿੱਚ, ਕਰਨਾ ਚਾਹਿਆ, ਕੀਤਾ ਨਹੀਂ, ਕਰਨਾ ਚਾਹਿਆ। ਵੈਸੇ ਅੰਗਰੇਜ਼ਾਂ ਨੇ ਕੀਤਾ ਵੀ ਸੀ, ਪਰ ਉਹਨਾਂ ਨੇ ਕੀ ਕੀਤਾ, ਉਹਨਾਂ ਨਾਲ ਬਣਿਆ ਕੀ? ਸਾਡੇ ਪੰਜਾਬ ਦੇ ਵਿੱਚੋਂ, ਸਾਡੀ ਇਸ ਧਰਤੀ ਦੇ ਉੱਤੋਂ ਉਹ ਲਹੂ ਜਿਹੜਾ ਡੁੱਲਿਆ ਸਿੰਘਾਂ ਦਾ, ਸਾਡੇ ਯੋਧਿਆਂ ਦਾ, ਉਹਨੇ ਇਹੋ ਜਿਹੇ ਸੂਰਮੇ ਖੜੇ ਕਰਤੇ ਭਗਤ ਸਿੰਘ ਵਰਗੇ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਵਾਉਣ ਵੇਲੇ ਪਤਾ ਨਹੀਂ ਕਿੰਨੇ ਕੁ ਨੂੰ, ਕਿੰਨੇ ਕੁ ਜਿਹੜੇ ਅੰਗਰੇਜ਼ ਸੀ ਉਹਨਾਂ ਨੂੰ ਗੱਡੀ ਚੜਾਇਆ। ਉਹਨਾਂ ਦੇ ਹੀ ਜਿਵੇਂ ਕਿ ਜਨਰਲ ਅਡਵਾਇਰ ਨੂੰ ਗੱਡੀ ਚੜਾਇਆ, ਹੋਰ ਪਤਾ ਨਹੀਂ ਕਿਹੜੇ ਕਿਹੜੇ ਜਿਨ੍ਹਾਂ ਦਾ ਮੈਨੂੰ ਵੀ ਨਾਮ ਨਹੀਂ ਪਤਾ, ਪਰ ਸਾਡੇ ਯੋਧਿਆਂ ਦਾ ਨਾਮ ਅੱਜ ਸੁਨਹਿਰੇ ਅਕਸ਼ਰਾਂ ਦੇ ਵਿੱਚ ਲਿਖਿਆ ਗਿਆ, ਇਹ ਵੀ ਤੁਹਾਨੂੰ ਪਤਾ ਹੈ। ਤਾਂ ਮੈਂ ਚਾਹੁੰਦਾ ਵੀ ਉਸੇ ਹੀ ਪ੍ਰਕਾਰ ਸਾਡੇ ਨੌਜਵਾਨ ਪੰਜਾਬ ਦੀ ਧਰਤੀ ਤੋਂ ਐਵੇਂ ਹੀ ਉੱਠਦੇ ਰਹਿਣ ਤੇ ਐਵੇਂ ਹੀ ਸਾਡੇ ਪੰਜਾਬ ਦੀਆਂ ਗੱਲਾਂ ਚੱਲਦੀਆਂ ਰਹਿਣ, ਸਾਡਾ ਇਤਿਹਾਸ ਨਾ ਮਿਟੇ, ਸਾਡੀ ਕੌਮ ਨਾ ਮਿਟੇ, ਸਾਡਾ ਵਜੂਦ ਨਾ ਮਿਟੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਵੱਡੇ ਪੱਧਰ ਤੇ ਆਪਦਾ ਫਰਜ਼ ਸਮਝ ਕੇ ਮੇਰਾ ਵੀਰ ਇਸ ਵੀਡੀਓ ਨੂੰ ਹਰ ਚੁੱਲ੍ਹੇ ਤੱਕ ਜਾਣ ਦਿਓ, ਇਹਨੂੰ ਅੱਗੇ ਤੱਕ ਗਰੁੱਪਾਂ ਦੇ ਵਿੱਚ ਪਾ ਦੇਣਾ, ਤਾਂ ਕਿ ਇੱਕ ਇੱਕ ਪੰਜਾਬੀ ਦੇ ਦਿਲ ਦੇ ਵਿੱਚ ਇਹ ਗੱਲ ਘਰ ਕਰ ਜੇ, ਸਾਡਾ ਇਤਿਹਾਸ ਕੀ ਹੈ, ਸਾਡੇ ਲਈ ਤੁਰਨ ਵਾਲੇ ਲੋਕ ਕੌਣ ਨੇ, ਉਹਨਾਂ ਨੂੰ ਕਿਉਂ ਬੰਦ ਕੀਤਾ ਹੋਇਆ। ਹਰ ਬੱਚੇ ਦੇ ਕੰਨਾਂ ਦੇ ਵਿੱਚ ਇਹ ਰੋਹ ਪੈਦਾ ਹੋ ਜੇ ਕਿ Amritpal Singh ਦੇ ਲਈ ਸਾਡੇ ਜਿਹੜੇ ਲੋਕ ਨੇ ਉਹ ਇੱਕਦਮ ਐਸਾ ਅੱਗ ਦਾ ਗੋਲਾ ਬਣ ਕੇ ਉੱਠਣ ਕਿ ਇਹਨਾਂ ਸਰਕਾਰਾਂ ਨੂੰ ਨੱਥ ਪਾਈ ਜਾਵੇ। ਵੈਸੇ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ, ਕੋਈ ਬਾਹਲੀ ਮਤਲਬ ਕਿ ਮੈਂ ਕਹੂੰਗਾ ਵੱਡੀ ਗੱਲ ਨਹੀਂ, ਕਿਉਂਕਿ ਉੱਥੇ ਵੀ ਬਾਰ-ਬਾਰ ਕਿਹਾ ਜਾਂਦਾ ਬਾਬਾ ਰਾਜਾ ਰਾਜ ਸਿੰਘ ਬੰਨੀਓ, ਹੋਰ ਸਿੱਖ ਜਥੇਬੰਦੀਆਂ ਬੰਨੀਓ ਵੀ ਤੁਸੀਂ ਹੋਰ ਉੱਠ ਕੇ ਜਾਓ, ਇਸ ਮੋਰਚੇ ਨੂੰ ਹੋਰ ਵੱਡਾ ਕਰੋ, ਹੋਰ ਕਾਇਮ ਕਰੋ, ਤਾਂ ਕਿ ਇਹਨਾਂ ਸਰਕਾਰਾਂ ਤੱਕ ਸੇਕ ਜਾਵੇ। ਸੋ ਇਸੇ ਕਰਕੇ ਮੈਂ ਵਾਰ-ਵਾਰ ਕਹਿਣਾ, ਮੇਰਾ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੰਮ੍ਰਿਤਪਾਲ ਦੀ ਜ਼ਿੰਦਗੀ ਦੇ ਨਾਲ ਇਹ ਮਸਲਾ ਜੁੜਿਆ, ਬਹੁਤ ਵੱਡੀ ਕਹਾਣੀ ਹੈ, ਕੋਈ ਮਾੜੀ ਮੋਟੀ ਗੱਲ ਨਹੀਂ। ਉਹ ਵਿਚਾਰੇ ਜੂਝਦੇ ਨੇ ਸਾਡੇ ਲਈ, ਉਹ ਵਿਚਾਰੇ ਜੂਝਦੇ ਨੇ ਸਾਡੇ ਲੋਕਾਂ ਦੇ ਲਈ। ਨਸ਼ਿਆਂ ਨੂੰ ਬੰਦ ਕਰਾਉਣ ਨੂੰ ਨਿਕਲਿਆ ਸੀ, ਕੀ ਖੱਟਿਆ ਬੰਦੇ ਨੇ? ਉਹ ਜੇਲ੍ਹ, ਉਹ ਸਜ਼ਾ, ਉਹ ਕਾਲੀਆਂ ਰਾਤਾਂ ਜਿਹੜੀਆਂ ਸਾਡੇ ਪੰਜਾਬ ਦੀ ਧਰਤੀ ਤੇ ਵੀ ਹੈ ਨਹੀਂ ਯਾਰ, ਸਾਡੇ ਪੰਜਾਬ ਦੀ ਹਵਾ ਤੇ ਇੱਕ ਨਹੀਂ ਜਾਣ ਦਿੰਦੇ ਉੱਥੇ।
ਤੇ ਇਹੋ ਜਿਹੇ ਯੋਧਿਆਂ ਦੇ ਮਗਰ ਨਾ ਤੁਰਾਂਗੇ ਤੇ ਫਿਰ ਆਪਾਂ ਕੌਣ ਆ? ਆਪਾਂ ਬੁਜ਼ਦਿਲ ਆ ਫਿਰ। ਇਸੇ ਕਰਕੇ ਮੇਰੀ ਬੇਨਤੀ ਆ, ਵੱਡੇ ਪੱਧਰ ਤੇ ਆਪਦਾ ਫਰਜ਼ ਸਮਝ ਕੇ, ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਗਰੁੱਪਾਂ ਦੇ ਵਿੱਚ ਪਾ ਦੇਣਾ ਤੇ ਆਪਣਾ ਆਪਣਾ ਫਰਜ਼ ਸਮਝ ਕੇ, ਜੇਕਰ ਤੁਸੀਂ ਚਾਹੁੰਦੇ ਹੋ ਵੀ ਭਾਈ Amritpal Singh ਦੇ ਲਈ ਆਵਾਜ਼ ਬਣ ਕੇ ਆਪਾਂ ਉਸੇ ਦੀ ਆਵਾਜ਼ ਬਣ ਕੇ ਲੋਕਾਂ ਦੇ ਘਰਾਂ ਤੱਕ ਗੂੰਜੀਏ। ਤਾਂ ਠੀਕ ਆ ਪੰਜਾਬੀਓ, ਚੜ੍ਹਦੀ ਕਲਾ ਚ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।